Satnam kaler.
ਆਪਾਂ ਤੁਹਾਨੂੰ ਇੱਕ ਕਲਾਕਾਰ ਨਾਲ ਮਿਲਾਉਂਦੇ ਹਾਂ, ਜੋ ਕਿ ਪਿੰਡ ਤਲਵਾੜੇ ਤੋਂ Satnam kaler ਜੀ, ਜੋ ਕਿ ਸਟਾਰ ਪੈਲਸ ਦੇ ਵਿੱਚ ਪਹੁੰਚੇ ਹੋਏ ਨੇ ਤੇ ਆਪਾਂ ਤੁਹਾਨੂੰ ਉਹਨਾਂ ਦੇ ਰੂਬਰੂ ਕਰਾ ਰਹੇ ਹਾਂ। ਆਜੋ ਬਾਈ।
ਜਦੋਂ ਲੱਗੀ ਹੋਵੇ ਕਾਲਜੇ 'ਚ ਅੱਗ ਬੱਲੀਏ ਨੀ, ਉਦੋਂ ਪਿੰਡ ਤਲਵਾੜੇ ਵਾਲਾ ਕਿੱਥੇ ਟਲਦਾ। ਓ ਮਾਰ ਗਈ ਗਰੀਬੀ ਤੇਰੇ ਯਾਰ ਨੂੰ ਰਕਾਨੇ, ਉਂਝ ਗਾਉਣ ਦਾ ਤਾਂ ਸ਼ੌਂਕ ਸੀਗਾ ਬਹੁਤ ਚਿਰ ਦਾ। ਓ ਮਾਰ ਗਈ ਗਰੀਬੀ ਤੇਰੇ ਯਾਰ ਨੂੰ ਰਕਾਨੇ, ਉਂਝ ਗਾਉਣ ਦਾ ਤਾਂ ਸ਼ੌਂਕ ਸੀਗਾ ਬਹੁਤ ਚਿਰ ਦਾ। ਸਤਨਾਮ ਤੇਰਾ ਯਾਰ ਗੀਤ ਲਿਖੇ ਠੋਕ ਕੇ ਨੀ, ਮੇਰਾ ਬੈਨਰ ਫਰੰਟ ਉੱਤੇ ਲਾਉਣਗੇ ਜਾਂ ਨਹੀਂ। ਓ ਘਰ ਦੀ ਗਰੀਬੀ ਤਾਂ ਮੈਂ ਚੱਕ ਦੂੰ ਰਕਾਨੇ, ਪਰ ਲੋਕਾਂ ਦਾ ਨਹੀਂ ਪਤਾ ਰਾਜ਼ੀ ਹੋਣਗੇ ਜਾਂ ਨਹੀਂ।
ਬਾਈ ਦਾ ਇੱਕ Song ਆਇਆ ਸੀ ਸਤਨਾਮ ਦਾ, ਸੁਣਾਓ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਘਰ ਦੀ ਗਰੀਬੀ ਗਾਣਾ ਆਇਆ ਸੀ ਮੇਰਾ, ਸੋ ਲਵ you ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਦਿੱਤਾ। ਸੋ ਅੱਜ ਬਾਈਆਂ ਅੱਗੇ ਇੱਕ ਪੈਰਾ ਤੁਹਾਨੂੰ ਸੁਣਾ ਦਿੰਦੇ ਆ ਵੀਰੇ। ਹਾਏ ਨਾਲ ਖੜਿਆ ਨੀ ਕੋਈ ਤੇਰੇ ਯਾਰ ਦੇ ਰਕਾਨੇ, ਮੈਨੂੰ ਹਾਰ ਕੇ ਭਤੀਜਾ ਨਾਲ ਰੱਖਣਾ ਪਿਆ। ਓ ਤਿੰਨ ਪੰਜ ਕਰਦੇ ਸੀ ਵੱਡੇ ਵੀਰ ਤੇਰੇ, ਤਾਂ ਹੀ ਅਸਲਾ ਰਕਾਨੇ ਮੈਨੂੰ ਚੱਕਣਾ ਪਿਆ। ਹਾਏ ਤਿੰਨ ਪੰਜ ਕਰਦੇ ਸੀ ਵੱਡੇ ਵੀਰ ਤੇਰੇ, ਤਾਂ ਹੀ ਅਸਲਾ ਰਕਾਨੇ ਮੈਨੂੰ ਚੱਕਣਾ ਪਿਆ। ਹਾਏ ਨੀ ਮਾੜੇ ਦਿਨ ਚੱਲਦੇ ਸੀ ਯਾਰ ਤੇਰੇ ਦੇ, ਨੀ ਦੱਸ ਮੈਨੂੰ ਕੀ ਪਤਾ ਸੀ ਚੰਗੇ ਆਉਣਗੇ ਜਾਂ ਨਹੀਂ। ਹਾਏ ਘਰ ਦੀ ਗਰੀਬੀ ਤਾਂ ਮੈਂ ਚੱਕ ਦੂੰ ਰਕਾਨੇ, ਪਰ ਲੋਕਾਂ ਦਾ ਨਹੀਂ ਪਤਾ ਰਾਜ਼ੀ ਹੋਣਗੇ ਜਾਂ ਨਹੀਂ। ਓ ਘਰ ਦੀ ਗਰੀਬੀ ਤਾਂ ਮੈਂ ਚੱਕ ਦੂੰ ਰਕਾਨੇ, ਪਰ ਲੋਕਾਂ ਦਾ ਨਹੀਂ ਪਤਾ ਰਾਜ਼ੀ ਹੋਣਗੇ ਜਾਂ ਨਹੀਂ। Thank you ਵੀਰੇ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਗਾਣਾ ਕਿਵੇਂ ਦਾ ਲੱਗਿਆ। ਹੋਰ ਵੀ ਸਾਡੇ ਨਵੇਂ ਨਵੇਂ ਗਾਣੇ ਸੁਣਨ ਦੇ ਲਈ kaler di kalam YouTube channel ਹੈ ਜੋ ਸਬਸਕ੍ਰਾਈਬ ਕਰਿਓ। Thank you ਵੀਰੇ, ਲਵ you ਸਾਰਿਆਂ ਨੂੰ।